ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਸ, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਇੱਧਰ ਬਣਾਉਣ ਲੱਗੀ ਸੀ ਲੱਸੀ। ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ। ਅੱਜ ਬਹੁਤ ਸਾਰੇ ਐਸੇ ਐਸੇ ਕੰਮ ਨੇ ਜੋ ਕਰਨੇ ਹੈ ਤੇ ਤੁਹਾਨੂੰ ਪਤਾ ਹੀ ਹੈ ਡੇਲੀ ਰੂਟੀਨ ਵਿੱਚ ਘਰ ਦੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ। ਛੋਟੇ ਛੋਟੇ ਕੰਮ ਕਰੀ ਜਾਓ, ਸਾਰਾ ਦਿਨ ਨਿਬੜਦੇ ਨਹੀਂ ਹੈਗੇ। ਤੇ ਬਾਕੀ ਦੇਖਦੇ ਹਾਂ ਜੀ, ਤੁਸੀਂ ਬਣੇ ਰਹੋ। ਇੱਧਰ ਮੈਂ ਕਿਹਾ ਚਲੋ ਲਾਈਟ ਹੈਗੀ ਹੈ, ਮਧਾਣੀ ਲਾ ਲੈਂਦੀ ਹਾਂ, ਫਿਰ ਆਪਣਾ ਨਾਸ਼ਤਾ ਵਗੈਰਾ ਬਣਾ ਖਾਵਾਂਗੇ। ਅੱਜ ਸੋਚ ਰਹੀ ਸੀ ਮੈਂ ਕਣਕ ਧੋਣੇ ਦੀ। ਬਾਕੀ ਦੇਖਦੇ ਹਾਂ ਜੀ, ਜੋ ਜੋ ਕੰਮ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ। ਤੇ ਗਾਇਸ, ਤਦ ਤੱਕ ਤੁਸੀਂ ਬਣੇ ਰਹੋ, ਮੈਂ ਕਰ ਲੈਂਦੀ ਹਾਂ ਆਪਣੇ ਘਰਾਂ ਦੇ ਕੰਮ ਬਹੁਤ। ਪਰ ਇੱਧਰ ਮੈਂ ਕਿਹਾ ਚਲੋ ਮਧਾਣੀ ਲਾ ਦਿੰਦੇ ਹਾਂ, ਬਾਕੀ ਫਿਰ ਮੈਂ ਨਾਸ਼ਤਾ ਬਣਾ ਕੇ ਫਿਰ ਕਰਾਂਗੀ ਆਪਣੇ ਘਰ ਕੰਮ।
ਤੇ ਲਓ ਜੀ, ਇੱਧਰੋਂ ਕੰਮ ਨਿਬੜਿਆ ਸੀਗਾ, ਲੱਸੀ ਦਾ ਕੰਮ ਨਿਬੇੜ ਕੇ ਮੈਂ ਕਿਹਾ ਚਲੋ ਹੋਰ ਕੰਮ ਕਰਦੀ ਹਾਂ। ਇੱਧਰ ਮੈਨੂੰ ਬਿਲਕੁਲ ਟਾਈਮ ਸੀ ਕਿਉਂਕਿ ਮੈਂ ਅੱਜ ਧੋਣੀ ਸੀ ਕਣਕ ਜੀ। ਤੇ ਇੱਧਰ ਬਣਾ ਲਏ ਸੀ ਅੱਜ ਨੂਨ ਜਵੈਣ ਵਾਲੇ ਪਰੌਂਠੇ ਬਣਾ ਲਏ, ਮੈਂ ਨਾਲ ਬਣਾਤੀ ਸੀ ਚਾਹ, ਥੋੜ੍ਹੀ ਚਟਨੀ ਪਈ ਸੀ। ਤੇ ਇੱਧਰ ਸੁਣਨੇ ਨੂੰ ਸਾਨੂੰ ਮਿਲਦਾ ਕਿ ਵਿਹਲੀਆਂ ਹੋ ਤੁਸੀਂ ਸਾਰਾ ਦਿਨ, ਤੁਹਾਨੂੰ ਕੋਈ ਕੰਮ ਨਹੀਂ ਹੁੰਦਾ। ਕੀ ਸੱਚੀ ਅਸੀਂ ਵਿਹਲੀਆਂ ਹੁੰਦੀਆਂ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਪਾਸੋਂ ਮੈਂ ਵਿਹਲੀ ਲੱਗਦੀ ਹਾਂ। ਕਹਿਣਾ ਉਹੀ ਗੱਲ ਹੋ ਜਾਂਦੀ, ਜਿੰਨਾ ਮਰਜ਼ੀ ਇਹਨਾਂ ਦੇ ਘਰਾਂ ਲਈ ਕੰਮ ਕਰ ਲਓ ਜੀ, ਸਾਡੀ ਕੋਈ ਕਦਰ ਨਹੀਂ ਹੁੰਦੀ। ਮੇਰਾ ਤਾਂ ਕਈ ਵਾਰੀ ਬਹੁਤ ਮਨ ਕਰਦਾ ਕਿ ਕੰਮ ਬਿਲਕੁਲ ਇੱਕ ਦਿਨ ਤਾਂ ਸਵੇਰ ਤੋਂ ਲੈ ਕੇ ਨਾ ਚੁੱਪ ਕਰਕੇ ਸੋ ਜਾਵੇ ਬੰਦਾ, ਭੁੱਖਣ ਭਾਣਾ ਆਪ ਹੀ, ਨਾ ਬਣਾਵੇ ਤੇ ਨਾ ਇਹਨਾਂ ਨੂੰ ਖਵਾਵੇ, ਫਿਰ ਪਤਾ ਲੱਗਦਾ ਜੀ ਅਸੀਂ ਕਿੰਨੀਆਂ ਕੁ ਵਿਹਲੀਆਂ। ਅਸੀਂ ਕੰਮ ਵੀ ਕਰਦੀਆਂ ਹੁੰਦੀਆਂ ਤਾਂ ਵੀ ਇਹਨਾਂ ਨੂੰ ਵਿਹਲੜਾਂ ਦਿਖਦੀਆਂ। ਤੇ ਗਾਇਜ਼, ਕੀ ਗੱਲ ਕਹਿਣਾ, ਇਹ ਜ਼ਿੰਦਗੀ ਹੁੰਦੀ ਹੈ, ਦੇਖ ਲਓ ਸਾਡੀ। ਤੇ ਅੱਜ ਬਸ ਇਹੀ ਹੈ ਵੀ ਨੂਨ ਜਵੈਣ ਵਾਲੇ ਪਰੌਂਠੇ ਕਿਉਂ ਖਵਾਤੇ ਸਾਨੂੰ। ਡੇਲੀ ਇਹਨਾਂ ਨੂੰ ਤਿੰਨੋਂ ਟਾਈਮ ਸਬਜ਼ੀਆਂ ਚਾਹੀਦੀਆਂ ਔਰ ਇੰਨੀ ਅੱਤ ਦੀ ਗਰਮੀ ਪੈ ਰਹੀ ਹੈ ਨਾ ਹੁਣ, ਬਸ ਪੁੱਛੋ ਨਾ, ਗਰਮੀ ਦੇ ਵਿੱਚ ਸਾਡਾ ਬਣਾਉਣੇ ਨੂੰ ਵੀ ਕੁਛ ਨਹੀਂ ਜੀ ਕਰਦਾ। ਉੱਧਰੋਂ ਮੈਂ ਕਣਕ ਧੋਣੀ, ਮੇਰੇ ਬਹੁਤ ਸਾਰੇ ਐਸੇ ਕੰਮ ਪਏ ਹੈ।
ਤੇ ਲੋ ਗਾਇਜ਼, ਇੱਧਰ ਕੱਢਣ ਲੱਗੇ ਸੀ ਆਪਾਂ ਮੱਖਣ। ਦੇਖ ਲਓ ਜੀ, ਜਿੰਨਾ ਮਰਜ਼ੀ ਘਰ ਦਾ ਕੰਮ ਕਰੀ ਜਾਓ, ਔਰਤਾਂ ਦੀ ਕੋਈ ਕਦਰ ਨਹੀਂ ਹੁੰਦੀ। ਮੇਰੇ ਹਿਸਾਬ ਨਾਲ ਤਾਂ ਔਰਤਾਂ ਤੇ ਕੋਈ ਫਾਇਦਾ ਹੀ ਨਹੀਂ ਹੈਗਾ। ਤੇ ਦੇਖ ਲਓ ਜੀ, ਇੱਕ ਦਿਨ ਨਾ ਕੁਝ ਵੀ ਬਣੇ ਤੇ ਸਾਡੇ ਘਰ ਦੇ ਬੋਲਣ ਲੱਗ ਜਾਂਦੇ ਆ। ਤੇ ਬਹੁਤ ਸਾਰਾ, ਸਭ ਤੋਂ ਜ਼ਿਆਦਾ ਮਿਹਨਤ ਔਰਤਾਂ ਹੀ ਕਰਦੀ ਹੈ। ਆਦਮੀਆਂ ਨੂੰ ਤਾਂ ਫਿਰ ਵੀ ਆਪਣਾ ਰੈਸਟ ਮਿਲ ਜਾਂਦੀ, ਸਾਡੇ ਵਰਗਿਆਂ ਨੂੰ ਤਾਂ ਸੰਡੇ ਦੀ ਵੀ ਕੋਈ ਰੈਸਟ ਨਹੀਂ। ਦੇਖ ਲਓ ਕਿੰਨੇ ਕੰਮ ਹੁੰਦੇ ਆ ਛੋਟੇ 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 ਛੋਟੇ, ਸਾਰਾ ਦਿਨ ਕਰੀ ਜਾਓ ਤਾਂ ਵੀ ਗੱਲਾਂ ਸੁਣੀ ਜਾਓ, ਕੁਛ ਨਹੀਂ ਕਰਦੇ। ਇੱਕ ਟਾਈਮ ਨਾ ਕੁਛ ਬਣਾਓ ਤੇ ਸੁਣਨੇ ਨੂੰ ਮਿਲ ਜਾਂਦਾ ਹੈ। ਠੀਕ ਹੈ ਜੀ, ਵਧੀਆ ਤਰੀਕੇ ਨਾਲ ਜੀ, ਜੋ ਨਾ ਮਰਜ਼ੀ ਕੰਮ ਕਰ ਲਓ, ਕੋਈ ਕਦਰ ਨਹੀਂ ਹੈ ਕਿਸੇ ਦੀ ਵੀ। ਤੇ ਬਾਕੀ ਇੱਧਰ ਮੈਂ ਕਿਹਾ ਚਲੋ ਮੈਂ ਮੱਖਣ ਕੱਢ ਦਿੰਨੀ ਆ। ਗਾਇਜ਼, ਇੱਧਰ ਬਣਾ ਲਈ ਸੀ ਆਪਾਂ ਲੱਸੀ। ਬਾਕੀ ਵਲੌਗ ਦਾ ਉੱਧਰ ਹਾਲੇ ਬਹੁਤ ਸਾਰੇ ਛੋਟੇ ਛੋਟੇ ਕੰਮ ਹੈ ਤੇ ਕਰਾਂਗੇ, ਬਣੇ ਰਹੋ ਤਦ ਤੱਕ ਤੁਸੀਂ।
ਫੋਨ ਆਇਆ ਚਾਚਾ। ਤੇ ਲਓ ਜੀ, ਨਾਸ਼ਤੇ ਤੋਂ ਫ੍ਰੀ ਹੋਈ ਸੀ, ਮੈਂ ਕਿਹਾ ਚਲੋ ਫਟਾਫਟ ਭਾਂਡੇ ਮਾਂਜ ਦਿੰਦੇ ਹਾਂ, ਰਸੋਈ ਆਪਣੀ ਸਾਫ਼ ਕਰ ਦਿੰਦੇ ਹਾਂ, ਫਿਰ ਆਪਾਂ ਧੋਵਾਂਗੇ ਜੀ ਕਣਕ। ਇੱਧਰ ਆਪਾਂ ਮਸ਼ੀਨ ਲਾਈ ਹੋਈ ਹੈ ਕੱਪੜੇ ਧੋਣ ਲਈ, ਮਸ਼ੀਨ ਵੀ ਲਾਤੀ ਸੀਗੀ ਮੈਂ। ਮੈਂ ਕਿਹਾ ਚਲੋ ਨਾਲ ਦੀ ਨਾਲ ਜਿਹੜਾ ਕੰਮ ਨਿਬੜਦਾ ਉਹੀ ਠੀਕ ਹੈ ਜੀ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੀ ਰੂਟੀਨ ਦਿਖਾਉਂਗੀ ਅੱਜ ਤੁਹਾਨੂੰ ਮੈਂ, ਕਿੰਨੇ ਕੰਮ ਹੋ ਜਾਂਦੇ ਆ। ਬਾਕੀ ਬਹੁਤ ਸਾਰੀਆਂ ਭੈਣਾਂ ਤਾਂ ਮੈਨੂੰ ਕਹਿੰਦੀਆਂ ਹੀ ਆ ਕਿ ਤੁਸੀਂ ਬਹੁਤ ਸਾਰਾ ਕੰਮ ਕਰਦੇ ਹੋ। ਸਿਸਟਰ, ਕੀ ਕਰੀਏ, ਸਭ ਦੀ ਹੈ। ਜਦੋਂ ਹਾਊਸ ਵਾਈਫ ਹੁੰਦੀ ਨਾ ਜਿਹੜੀ, ਉਹਨੂੰ ਘਰ ਦੇ ਕੰਮਾਂ ਨਾਲ ਬਸ ਇਦਾਂ ਹੀ ਹੁੰਦਾ। ਮੈਂ ਤਾਂ ਆਪ ਹੈਰਾਨ ਹੁੰਦੀ ਹਾਂ, ਜਿਹੜੀਆਂ ਵਿਚਾਰੀਆਂ ਡਿਊਟੀ ਕਰਦੀਆਂ, ਕਿੱਦਾਂ ਕਰਦੀਆਂ ਹੋਣਗੀਆਂ ਆਪਣੇ ਘਰ ਦੇ ਕੰਮ, ਹਨਾ? ਸਵੇਰੇ ਕੰਮ ਕਰਕੇ ਜਾਓ, ਫਿਰ ਆ ਕੇ ਕਰੋ, ਡਿਊਟੀ ਕਰੋ, ਬਹੁਤ ਮੁਸ਼ਕਲ ਹੁੰਦਾ। ਪਰ ਸੱਚੀ ਦੱਸਾਂ ਨਾ, ਇੱਕ ਹਾਊਸ ਵਾਈਫ ਦੀ ਵੀ ਜ਼ਿੰਦਗੀ ਵੈਸੇ ਕੁਛ ਨਹੀਂ ਹੈ। ਬਹੁਤ ਛੋਟੇ ਛੋਟੇ ਐਸੇ ਕੰਮ ਹੋ ਜਾਂਦੇ, ਸਾਰਾ ਦਿਨ ਨਹੀਂ ਨਿਬੜਦੇ। ਔਰ ਅੱਜ ਗਰਮੀ ਗਰਮੀ ਬਹੁਤ ਜ਼ਿਆਦਾ ਹੋਈ ਪਈ, ਹੱਦ ਹੋ ਗਈ ਗਰਮੀ ਵਾਲੀ ਤਾਂ।
ਤੇ ਲੋ ਜੀ, ਬਾਕੀ ਹੋਰ ਕੰਮ ਕਰਕੇ ਆਪਾਂ ਹੁਣ ਮੈਂ ਕਿਹਾ ਰਸੋਈ ਸਾਫ਼ ਕਰ ਦਈਏ। ਰਸੋਈ ਸਾਫ਼ ਕਰਕੇ ਆਪਾਂ ਕਣਕ ਦੀ ਇੱਧਰ ਕਰਦੇ ਹਾਂ ਤਿਆਰੀਆਂ, ਕਣਕ ਧੋਣੀ, ਕਿਉਂਕਿ ਕੁਛ ਤਾਂ ਮੌਸਮ ਵੀ ਬਦਲਿਆ ਪਿਆ ਤੇ ਸਾਡਾ ਆਟਾ ਉੱਧਰੋਂ ਨਾ ਖਤਮ ਹੋਣ ਵਾਲਾ। ਮੈਨੂੰ ਪੀਸਣਾ ਕਰਨਾ ਬਹੁਤ ਮੁਸ਼ਕਲ ਲੱਗਦਾ, ਜਿਹੜਾ ਛੱਜ ਨਾਲ ਕੱਟਦੇ ਆ ਨਾ, ਉਹ ਮੈਨੂੰ ਔਖਾ ਲੱਗਦਾ, ਤੇ ਇਸ ਕਰਕੇ ਨਾ ਮੈਂ ਜ਼ਿਆਦਾਤਰ ਕਣਕ ਹਮੇਸ਼ਾ ਧੋਂਦੀ ਹੁੰਦੀ ਹਾਂ। ਤੇ ਇੱਧਰ ਪਾਣੀ ਤਾਜ਼ਾ ਚੱਲ ਰਿਹਾ ਸੀ, ਮੈਂ ਟੱਬ ਭਰ ਲਿਆ ਸੀ ਤੇ ਕੱਟੇ ਦੇ ਵਿੱਚ ਕਣਕ ਕੱਢ ਲਈ ਸੀ ਡਰਮ ਦੇ ਵਿੱਚੋਂ। ਤੇ ਮੈਂ ਕਿਹਾ ਚਲੋ ਦੇਖ ਲਓ, ਕਰਨਾ ਵੀ ਸਾਨੂੰ ਹੀ ਪੈਂਦਾ। ਜੇ ਇਹਨਾਂ ਨੂੰ ਕਹਿ ਦੋ ਨਾ ਤੇ ਕਿ ਕਣਕ ਹੀ ਕੱਢ ਦੋ ਜਾਂ ਕੁਛ ਕਰ ਦੋ, ਸਾਡੇ ਕੋਲੋਂ ਕਰਨਾ ਕੁਛ ਨਹੀਂ, ਤੇ ਗੱਲਾਂ ਇਹਨਾਂ ਵਿਹਲਿਆਂ ਕੋਲੋਂ ਜਿੰਨੀਆਂ ਮਰਜ਼ੀ ਸੁਣ ਲਓ। ਬਸ ਜੀ, ਕੋਈ ਹਾਲ ਨਹੀਂ ਹੈਗਾ ਅੱਜ ਕੱਲ੍ਹ। ਆਪਾਂ ਕਹਿਣਾ ਸਾਨੂੰ ਤਾਂ ਜਿੰਨਾ ਮਰਜ਼ੀ ਕਰੀ ਵੀ ਜਾਓ, ਨਾਲੇ ਗੱਲਾਂ ਸੁਣੀ ਜਾਓ। ਤੇ ਇੱਧਰ ਕਣਕ ਧੋਣ ਲੱਗੀ ਸੀ ਮੈਂ, ਮੈਂ ਕਿਹਾ ਚਲੋ ਕਣਕ ਧੋ ਦਿੰਦੀ ਹਾਂ। ਤੇ ਟੱਬ ਤਾਜ਼ਾ ਤਾਜ਼ਾ ਪਾਣੀ ਚੱਲਦਾ ਹੋਵੇ ਨਾ, ਸੌਖਾ ਰਹਿੰਦਾ। ਤੇ ਧੁੱਪ ਬਹੁਤ ਕੜਾਕੇ ਦੀ ਨਿਕਲੀ, ਇੰਨੀ ਗਰਮੀ ਪੈ ਰਹੀ ਹੈ ਨਾ ਬਹੁਤ ਜ਼ਿਆਦਾ। ਤੇ ਮੈਂ ਕਿਹਾ ਚਲੋ ਵਧੀਆ ਜਿਹੀਆਂ ਤਾਂ ਛੱਤ 'ਤੇ ਪਾ ਦਾਂਗੀ, ਕੋਸ਼ਿਸ਼ ਇਹੀ ਕਰਾਂਗੀ, ਜਾਂ ਮੰਜਿਆਂ 'ਤੇ ਫੈਲਾ ਦਾਂਗੇ ਤੇ ਫਟਾਫਟ ਅੱਜ ਇੱਕ ਦੋ ਧੁੱਪਾਂ ਦੇ ਵਿੱਚ ਸੁੱਕ ਜੇਗੀ। ਤੇ ਨਾਲੇ ਇੱਕ ਤਾਂ ਧੋਤੀ ਕਣਕ ਦਾ ਬਸ ਇਹ ਫਾਇਦਾ ਹੋ ਜਾਂਦਾ, ਨਾਲੇ ਸਾਫ਼ ਸੁਥਰੀ ਕਣਕ ਹੋ ਜਾਂਦੀ, ਨਾਲੇ ਆਟਾ ਵਧੀਆ ਆਉਂਦਾ ਤੇ ਨਾਲੇ ਮਨ ਮਤਲਬ ਠੀਕ ਰਹਿੰਦਾ, ਖੁਸ਼ ਰਹਿੰਦਾ। ਮੈਨੂੰ ਇੱਦਾਂ ਧੋਤੇ ਬਿਨਾਂ ਹੁੰਦਾ ਨਹੀਂ, ਕਿਉਂਕਿ ਦਵਾਈਆਂ ਦਵੂਈਆਂ ਰੱਖ ਦਿੰਦੇ ਹਾਂ ਨਾ ਆਪਾਂ ਅੱਜ ਕੱਲ੍ਹ ਕਣਕਾਂ ਦੇ ਵਿੱਚ, ਤੇ ਇਸ ਕਰਕੇ ਜਿੰਨਾ ਆਪਾਂ ਕਹਿੰਦੇ ਹੁੰਦੇ ਆਪਣਾ ਕਣਕ ਧੋ ਕੇ ਵਰਤੀ ਜਾਵੇ ਤੇ ਵਧੀਆ ਹੁੰਦੀ ਹੈ। ਤੇ ਗਾਇਜ਼, ਇੱਧਰ ਆਪਾਂ ਧੋਣ ਲੱਗੇ ਸੀ ਕਣਕ, ਖੁੱਲ੍ਹੇ ਡੁੱਲੇ ਪਾਣੀ ਦੇ ਵਿੱਚ ਕਣਕ ਧੋ ਕੇ। ਬਾਕੀ ਹੋਰ ਬਹੁਤ ਸਾਰੇ ਛੋਟੇ ਛੋਟੇ ਕੰਮ ਹੁੰਦੇ ਹੀ ਆ ਜੋ ਮੈਂ ਕਰਨ ਲੱਗੀ ਹੋਈ ਹਾਂ। ਤੇ ਸਾਰਾ ਦਿਨ ਸੱਚੀ ਪੁੱਛੋ ਕੋਈ ਕੋਈ ਦਿਨ ਤਾਂ ਇੱਦਾਂ ਨਿਕਲ ਜਾਂਦਾ ਕਿ ਸਾਰਾ ਦਿਨ ਇੱਕ ਮਿੰਟ ਦੀ ਵੀ ਵਿਹਲ ਨਹੀਂ ਮਿਲਦੀ। ਤੇ ਸੁਖਦੀਪ ਸਿਸਟਰ ਤੇ ਲਖਵਿੰਦਰ, ਪੁਸ਼ਪਿੰਦਰ ਸਿਸਟਰ ਤੇ ਬਹੁਤ ਸਾਰੀਆਂ ਭੈਣਾਂ, ਗੁਰਦੀਪ, ਗੁਰਪ੍ਰੀਤ, thank you, ਤੁਹਾਡਾ ਬਹੁਤ ਸਾਰਾ ਦਿਲੋਂ ਸ਼ੁਕਰੀਆ ਕਰਦੀ ਹਾਂ ਜੀ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਹੋ, ਚੜ੍ਹਦੀ ਕਲਾ ਵਿੱਚ ਰਹੋ ਤੇ ਪਿਆਰਾ ਜਿਹਾ ਲਾਈਕ ਜ਼ਰੂਰ ਦੇ ਦਿਆ ਕਰੋ। ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ, ਕਿਉਂਕਿ ਮੇਰੀ ਵੀਡੀਓ ਤੇ ਕਦੀ ਵੀ ਸੱਚੀ ਪੁੱਛੋ 100 ਲਾਈਕ ਵੀ ਨਹੀਂ ਹੁੰਦੇ ਹੈਗੇ ਤੇ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਲਾਈਕ ਨਹੀਂ ਨਾ ਕੋਈ ਕਰਦਾ। ਪਤਾ ਨਹੀਂ ਕੀ ਗੱਲ ਹੈ, ਕਮੈਂਟ ਇੰਨੇ ਅੱਛੇ ਅੱਛੇ ਕਰਦੇ ਆ ਸਾਰੇ ਤੇ ਲਾਈਕ ਬਹੁਤ ਘੱਟ ਹੁੰਦੇ ਆ। ਤੇ ਪਲੀਜ਼ ਲਾਈਕ ਕਰਿਆ ਕਰੋ, ਮੈਨੂੰ ਅੱਛਾ ਲੱਗੇਗਾ।
ਜਿਹੜਾ ਵੀ ਲਾਈਕ ਕਰਦਾ ਤੇ ਬਿਗ ਲਾਈਕ ਲਿਖ ਦਿਆ ਕਰੋ, ਬਹੁਤ ਅੱਛਾ ਲੱਗੇਗਾ। ਬਾਕੀ ਵਾਹਿਗੁਰੂ ਕਰੇ ਖੁਸ਼ ਰਹੋ, ਕਿਉਂਕਿ ਮੈਂ ਲਾਈਕ ਮੈਨੂੰ ਬਹੁਤ ਘੱਟ ਆਉਂਦੇ ਤੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ, ਠੀਕ ਹੈ ਜੀ। ਤੇ ਇੱਧਰ ਦੇਖੋ, ਆਪਾਂ ਧੋ ਲਈ ਕਣਕ, ਮੈਂ ਕਿਹਾ ਚਲੋ ਹੁਣ ਸੁੱਕਣੇ ਪਾ ਦੇਣੇ, ਇਹ ਕਣਕ ਦਾ ਕੰਮ ਨਿਬੜ ਜਾਏਗਾ। ਬਾਕੀ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੇ ਦੇਖਦੇ ਹਾਂ ਜੀ, ਹੋਰ ਕੰਮ ਬਹੁਤ ਹੁੰਦੇ ਆ ਛੋਟੇ ਛੋਟੇ, ਰੋਟੀ ਬਣਾਉਣੀ, ਸਬਜ਼ੀ ਬਣਾਉਣੀ। ਹੁਣ ਇਹ ਟੈਨਸ਼ਨ ਹੋ ਜਾਏਗੀ ਕਿ ਦੁਪਹਿਰੇ ਕੀ ਬਣਾਉਣਾ, ਠੀਕ ਹੈ ਜੀ। ਬਾਕੀ ਬਣੇ ਰਹੋ ਜੀ। ਮੇਰੇ ਤੇ ਘਰ ਦੇ ਰੂਟੀਨ ਜੋ ਵੀ ਹੁੰਦੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਤੁਹਾਡਾ ਪਿਆਰ ਹੀ ਹੈ ਜੋ ਮੈਨੂੰ ਇੱਥੇ ਖਿੱਚ ਕੇ ਲਿਆਂਦਾ ਤੇ ਰੋਜ਼ ਮੈਂ ਵਲੌਗ ਬਣਾਉਣ ਦੀ ਹਿੰਮਤ ਰੱਖਦੀ ਹਾਂ। ਬਹੁਤ ਔਖਾ ਲੱਗਦਾ ਵਲੌਗ ਬਣਾਉਣੇ, ਘਰ ਦੇ ਕੰਮ ਕਰਨੇ ਬਹੁਤ ਮੁਸ਼ਕਲ ਕੰਮ ਹੈ, ਪਰ ਫੇਰ ਵੀ ਚਲੋ ਜੀ, ਕਹੀਦਾ ਇੱਕ ਤੁਹਾਡਾ ਹੌਸਲਾ ਹੁੰਦਾ, ਤੁਹਾਡੇ ਨਾਲ ਪਿਆਰ ਬਣਿਆ ਹੋਇਆ, ਤੁਹਾਡੀ ਮੈਨੂੰ ਮਤਲਬ ਬਹੁਤ ਤੁਸੀਂ ਹਿੰਮਤ ਦਿੰਦੇ ਹੋ। ਬਹੁਤ ਸਾਰੀਆਂ ਭੈਣਾਂ ਦਾ thank you. Balbir sister ਬਹੁਤ ਸਾਰਾ thank. Gurshan sister ਦਾ ਕਈ ਦਿਨਾਂ ਤੋਂ ਮੈਨੂੰ ਕਮੈਂਟ ਨਹੀਂ ਆ ਰਿਹਾ, ਨਾ ਸੁਖਜੀਤ ਸਿਸਟਰ ਦਾ ਆ ਰਿਹਾ। ਇਹ ਇੱਕ ਸੁਖਜੀਤ ਸਿਸਟਰ ਹੈਗੇ ਆ ਮੇਰੇ ਨਾਲ ਜੁੜੇ, ਉਹ ਮੈਨੂੰ ਰੋਜ਼ ਅੱਛੇ ਅੱਛੇ ਕਮੈਂਟ ਕਰਦੇ ਸੀਗੇ। ਹੁਸ਼ਿਆਰਪੁਰ ਤੋਂ ਸੀਗੇ ਉਹ ਵਾਲੇ ਸਿਸਟਰ। ਆਹ ਸੁਖਜੀਤ ਸਿਸਟਰ ਨਹੀਂ ਹੈਗੇ ਜਿਹੜੇ ਇੱਧਰ ਹੈ ਨਾ। ਹੁਸ਼ਿਆਰਪੁਰ ਵਾਲੇ ਸਿਸਟਰ ਨੇ ਨਾ ਅੱਖਾਂ ਬਣਵਾਈਆਂ ਸੀ, ਕਹਿੰਦੇ ਹੁੰਦੇ ਸੀ ਮੇਰੀਆਂ ਅੱਖਾਂ ਬਣਵਾਈਆਂ ਤੇ ਸ਼ਾਇਦ ਮੈਂ ਬਹੁਤ ਦਿਨਾਂ ਤੱਕ ਤੁਹਾਡੀਆਂ ਵੀਡੀਓ ਘੱਟ ਦੇਖ ਸਕਾਂਗੀ। ਤੇ ਪਲੀਜ਼ ਸਿਸਟਰ, ਮੈਨੂੰ ਦੱਸਿਓ ਤੁਹਾਡੀਆਂ ਅੱਖਾਂ ਦਾ, ਤੁਹਾਡੀ ਸਿਹਤ ਦਾ ਕੀ ਹਾਲ ਹੈ ਹੁਣ, ਠੀਕ ਹੈ ਜੀ। ਤੇ ਆ ਲਓ ਜੀ, ਇੱਧਰ ਲੱਗ ਗਈ ਸੀ ਮੈਨੂੰ ਬਹੁਤ ਸਾਰੀ ਪਿਆਸ, ਗਰਮੀ ਬਹੁਤ ਹੋਈ ਤੇ ਮੈਂ ਕਿਹਾ ਚਲੋ ਪਾਣੀ ਪੀ ਲਾਂ। ਬਾਕੀ ਕਣਕ ਧੋ ਲਈ, ਹੁਣ ਇਹਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ ਜੀ।
और थोड़ा खाली कर लो। और थोड़ा खाली कर लो। उतना ही देखियो जितना चक सकते हो, नहीं तो दर पड़ जाएगी।
देखते हैं, थोड़ा ही है वैसे।
ਤੇ ਲੋ ਜੀ, ਇੱਧਰ ਕਣਕ ਦਾ ਕੰਮ ਨਿਬੜ ਗਿਆ ਸੀ। ਇੱਧਰ ਮੈਂ ਕੱਪੜੇ ਨਿਚੋੜ ਲਏ ਸੀ। ਕੱਪੜੇ ਸੀਗੇ ਮਤਲਬ ਮਸ਼ੀਨ 'ਚ ਪਾਏ ਹੋਏ ਸੀ, ਹੱਥਾਂ ਨਾਲ ਤੇ ਨਹੀਂ ਧੋ ਰਹੀ ਸੀਗੀ ਮੈਂ। ਤੇ ਮੈਂ ਕਿਹਾ ਚਲੋ ਮਸ਼ੀਨ 'ਚ ਕੱਪੜੇ ਪਾਏ ਸੀ ਤੇ ਹੁਣ ਕੱਢ ਕੇ ਲਿਆਂਦੇ ਸੀ। ਮੈਂ ਕਿਹਾ ਚਲੋ ਇਹ ਵੀ ਲੱਗੇ ਲਾਰੇ ਖੁੱਲ੍ਹੇ ਡੁੱਲੇ ਪਾਣੀ 'ਚੋਂ ਕੱਢ ਲੈਣੇ, ਫਿਰ ਆਪਾਂ ਡਰਾਇਰ ਕਰਕੇ। ਤੁਸੀਂ ਤੁਹਾਨੂੰ ਦੇਖਿਆ ਹੀ ਹੈ ਕਿ ਮੈਂ ਨਵੀਂ ਮਸ਼ੀਨ ਲਈ, ਉਹਦੇ ਵਿੱਚ ਫਟਾਫਟ ਆਪਣਾ ਧੋਤੇ ਵੀ ਜਾਂਦੇ ਆ ਤੇ ਹੁਣ ਵਧੀਆ ਤਰੀਕੇ ਨਾਲ ਡਰਾਇਰ ਹੋ ਜਾਂਦੇ ਆ। ਪੁਰਾਣੀ ਮਸ਼ੀਨ ਮੇਰੀ ਬਹੁਤ ਸਾਰਾ ਪੁਰਾਣੀ ਹੋ ਗਈ ਸੀ। ਬਹੁਤ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਸੀ ਕਿ ਰਜਿੰਦਰ, ਤੁਸੀਂ ਨਵੀਂ ਮਸ਼ੀਨ ਲੈ ਲਓ। ਤੇ ਲੋ ਜੀ, ਕੱਪੜੇ ਨਿਚੜ ਗਏ ਨੇ ਤੇ ਵਧੀਆ ਤਰੀਕੇ ਨਾਲ ਸਾਰਾ ਕੰਮ ਹੋ ਗਿਆ। ਬਹੁਤ ਸਾਰੇ ਛੋਟੇ ਛੋਟੇ ਕੰਮ ਸੀ ਜਿਹੜੇ ਮੈਂ ਕਰ ਲਏ। ਇੱਧਰ ਆਪਾਂ ਕੱਪੜੇ ਕਰ ਲਏ ਨੇ ਡਰਾਈ ਤੇ ਹੁਣ ਅੱਛੀ ਧੁੱਪ ਨਿਕਲ ਰਹੀ ਹੈ ਤੇ ਮੈਂ ਹੁਣ ਇਹਨੂੰ ਸੁੱਕਣੇ ਪਾ ਦਿੰਦੀ ਹਾਂ। ਔਰ ਦੇਖ ਲਓ ਜੀ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੇ ਕਿੰਨੇ ਕੰਮ ਹੋ ਜਾਂਦੇ ਆ ਨਾ। ਹਜ਼ਾਰਾਂ ਕੰਮ ਕਰਕੇ ਵੀ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ, ਕੋਈ ਫਾਇਦਾ ਨਹੀਂ ਹੈਗਾ ਜੀ। ਬਾਕੀ ਦੇਖ ਲਓ ਜੀ, ਹੁਣ ਹੋ ਗਈ ਸਾਡੇ ਝਾੜੂ ਪੋਚੇ ਦੀ ਵਾਰੀ। ਇਹ ਵੀ ਇੱਕ ਕੰਮਾਂ 'ਚੋਂ ਕੰਮ ਹੈ, ਜੇ ਘਰ ਦੀ ਸਫਾਈ ਨਾ ਕਰੀਏ ਤੇ ਮਨ ਨਹੀਂ ਲੱਗਦਾ ਹੈਗਾ, ਹੈ ਨਾ। ਤੇ ਬੁੱਧਵਾਰ ਦਾ ਦਿਨ ਸੀ, ਮੈਂ ਕਿਹਾ ਚਲੋ ਅੱਜ ਜਾਲੇ ਵਗੈਰਾ ਲਾ ਦਿੰਦੀ ਹਾਂ। ਛੋਟੇ ਛੋਟੇ ਅੱਜ ਕੱਲ੍ਹ ਬਰਸਾਤੀ ਮੌਸਮ 'ਚ ਥੋੜ੍ਹਾ ਹੋਇਆ ਨਾ ਸਿੱਲਣ ਸਿੱਲਣ ਜਿਹੀ, ਇਸ ਕਰਕੇ ਬੜੀ ਬਰੀਕ ਬਰੀਕ ਜਿਹੇ ਕੀੜੇ ਨੇ ਤੇ ਜਾਲੇ ਬੜੀ ਜਲਦੀ ਲੱਗ ਜਾਂਦੇ ਨੇ। ਤੇ ਤੁਹਾਨੂੰ ਪਤਾ ਹੀ ਹੈ, ਜੇਕਰ ਡੇਲੀ ਆਪਾਂ ਸਫਾਈ ਕਰਦੇ ਰਹੀਏ, ਆਪਣਾ ਘਰ ਵੀ ਸਾਫ਼ ਰਹਿੰਦਾ ਤੇ ਵਧੀਆ ਤਰੀਕੇ। 4 ਦਿਨ ਕਿਤੇ ਚਲੇ ਜਾਓ ਤੇ ਆਪਣੇ ਘਰ 'ਚੋਂ ਬਹੁਤ ਮਤਲਬ ਸਲਾਬ ਜਿਹੀ ਦੀ ਮਹਿਕ ਜਿਹੀ ਆਉਣੀ ਸ਼ੁਰੂ ਹੋ ਜਾਂਦੀ ਹੈ ਨਾ।
ਤੇ ਲਓ ਜੀ, ਹੁਣ ਆਪਾਂ ਰਸੋਈ ਸਾਰੀ ਸਾਫ਼ ਕਰ ਲਈ। ਦਾਲ ਨੂੰ ਮੈਂ ਇੱਧਰ ਤੜਕਾ ਲਾਤਾ ਸੀਗਾ ਤੇ ਆ ਦੇਖ ਲਓ, ਰਸੋਈ ਬਿਲਕੁਲ ਸਾਫ਼ ਹੋ ਗਈ, ਦਾਲ ਤੜਕਾ ਲਾਤਾ। ਬਾਕੀ ਦੁਪਹਿਰ ਦਾ ਕੰਮ ਸ਼ੁਰੂ ਹੋ ਜਾਏਗਾ। ਤੁਹਾਨੂੰ ਪਤਾ ਹੀ ਕਿ ਛੋਟੇ ਛੋਟੇ ਕੰਮ ਤਾਂ ਬਿਲਕੁਲ ਨਿਬੜਦੇ ਹੀ ਨਹੀਂ ਹੈਗੇ। ਠੀਕ ਹੈ ਜੀ, ਉੱਧਰ ਮੈਂ ਕਣਕ 'ਚ ਹੱਥ ਮਾਰਦਾ, ਫਿਰ ਬਾਕੀ ਵੀਡੀਓ ਦਾ ਕਰਦੀ ਐਂਡ, ਕਿਉਂਕਿ ਵੀਡੀਓ ਲੰਬਾ ਹੋ ਜਾਂਦਾ, ਫਿਰ ਦੇਖਦੇ ਨਹੀਂ ਹੈਗੇ, ਹੈ ਨਾ ਜੀ। ਤੇ ਬਾਕੀ
ਤੇ ਲੋ ਜੀ, ਆ ਦੇਖੋ, ਕਣਕ ਸਾਡੀ ਵਧੀਆ ਤਰੀਕੇ ਨਾਲ ਸੁੱਕਣ ਲੱਗ ਗਈ ਨਾ, ਬਹੁਤ ਚੰਗੀ ਵਧੀਆ ਧੁੱਪ ਆ ਰਹੀ ਇੱਥੇ। ਤੇ ਮੈਂ ਇੱਥੇ ਹੀ ਫੈਲਾਤੀ ਸੀ, ਮੈਂ ਕਿਹਾ ਚਲ ਦੋ ਮੰਜੀਆਂ ਤੇ ਫੈਲਾ ਦਿੰਨੀ ਆ, ਬਾਕੀ ਮੈਂ ਕਿਹਾ ਵੀਡੀਓ the and ਕਰਦੀ ਆ। ਤੇ ਆਹ ਦੇਖ ਲਓ, ਕਣਕ ਅੱਜ ਕੱਲ੍ਹ ਇੰਨੀ ਗਰਮੀ ਦੁਬਾਰਾ ਹੋ ਚੁੱਕੀ ਨੇ ਬਹੁਤ ਜ਼ਿਆਦਾ, ਤੇ ਹੁਣ ਸੁੱਕ ਜਾਏਗੀ। ਤੇ ਗਾਇਜ਼, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੇਕਰ ਮੇਰੀ ਵੀਡੀਓ ਵਧੀਆ ਲੱਗੀ, ਠੀਕ ਹੈ ਜੀ। ਇੱਧਰ ਦੇਖ ਲਓ, ਮੈਂ ਆਪਣੇ ਨਾ ਆਹ ਲੱਗੀ ਹੋਈ ਸੀਗੀ ਕਰੇਲੇ ਦੀ ਵੇਲ ਆ, ਡਰਮ ਦੇ ਵਿੱਚ ਲਾਈ ਹੋਈ ਸੀਗੀ ਤੇ ਅੱਜ ਰੱਸੀਆਂ ਬੰਨ੍ਹ ਕੇ ਉੱਪਰ ਕਰਵਾਈ ਹੈ। ਤੇ ਬਾਕੀ ਦੇਖਦੇ ਹਾਂ ਜੀ, ਚੱਲੇਗੀ ਤਾਂ, ਪਰ ਗਲਹਿਰੀ ਛੱਡਦੀ ਤਾਂ ਹੈ ਨਹੀਂ, ਰੋਜ਼ ਟੁੱਕਰ ਜਾਂਦੀ ਹੈ, ਇਹਨੂੰ ਆ ਕੇ ਖਾ ਜਾਂਦੀ ਹੈ। ਬਾਕੀ ਦੇਖਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।